ਸੀ ਨਾ ਤੁਹਾਨੂੰ ਖੜਾ ਅੱਜ ਮੈਂ ਲੰਡਨ ਸਿਟੀ ਦੇ ਵਿੱਚ, ਬੜੀਆਂ ਘੈਂਟ ਬ੍ਰਾਂਡ ਚੀਜ਼ਾਂ ਯਾਰ। ਆ ਤੁਹਾਨੂੰ ਦਿਖਾਉਣਾ, ਤੁਸੀਂ ਤੇ ਆਖੋਗੇ ਪਤਾ ਨਹੀਂ ਬਲੌਗ ਬਣਾ ਕੇ ਐਵੇਂ। ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਨੇ ਆ। ਤੇ ਅੱਜ ਆਪਾਂ ਬਠਿੰਡੇ ਦੇ ਵਿੱਚ ਖੜੇ ਆ ਤੇ ਇਹ ਬਠਿੰਡੇ ਦੀ ਜਗ੍ਹਾ ਹੈਗੀ ਆ ਰੋਜ਼ ਗਾਰਡਨ, ਤੇ ਤੁਸੀਂ ਸਾਰੇ ਕਲਰ ਮਿਲਨੇ ਆ ਤੁਹਾਨੂੰ। ਆਹ ਆ ਜਾਓ ਮੇਰੀਆਂ ਭੈਣੋ, ਭੱਜੀਆਂ ਆਓ ਇੱਥੇ, ਇਹ ਮੌਕਾ ਹੁੰਦਾ ਹੈ 300। ਤੇ ਇਹ ਆ ਆ ਆ ਗਈਆਂ ਮੇਰੇ ਵੀਰਾਂ ਵਾਲੀਆਂ ਲੋਰਾਂ ਹਨਾ। ਆ ਬਵਾਈਜ਼ ਆ ਵੀਰੇ, ਆ ਬਵਾਈ ਦੀਆਂ ਲੋਰਾਂ। ਲੈ ਮੈਨੂੰ ਮਿਲ ਗਿਆ ਆਪਣਾ ਮਾਲ ਵੀ। ਇਹ ਤਾਂ ਬੁਰੀ ਬੜੀ ਮੋਟੀ ਹੈ ਯਾਰ, ਇਹ ਤਾਂ ਗੱਲਬਾਤ ਪੂਰੀ ਹੈ। ਤੇ ਆ ਜੋ ਇੱਥੇ ਆ ਭੈਣਾਂ ਦਾ ਫੇਰ ਸਮਾਨ ਜਾ ਆ ਗਿਆ, ਤਾਂ ਭੈਣਾਂ ਦੇ ਵੈਸੇ ਆਪਾਂ ਨੂੰ ਸਮਾਨ ਬਾਰੇ ਘੱਟ ਜਾਣਕਾਰੀ ਹੈ। ਤੇ ਆ ਮੇਰੀਆਂ ਭੈਣਾਂ ਦੇਖ ਲਓ ਧਿਆਨ ਨਾਲ ਜਿਹੜੀਆਂ ਮੈਨੂੰ ਵੇਂਦੀਆਂ ਫੇਸਬੁੱਕ ਤੇ। ਆ ਤੁਹਾਡੇ ਟੌਪ ਟੂਪ ਜੇ ਪਏ ਆ ਬਾਈ ਵਾਧੂ। ਆ ਜੋ ਕਿਰਾਂ ਇੱਥੇ ਸ਼ਰਟਾਂ, ਠੀਕ ਹੈ, ਕਾਲਰ ਵਾਲੀਆਂ ਸ਼ਰਟਾਂ ਇਹ ਮੇਰੀਆਂ ਭੈਣਾਂ ਦੀਆਂ 250 ਰੁਪਏ, 250 ਰੁਪਏ ਦਾ। ਵੇਖ ਕਿਆ ਬਾਤ ਹੈ ਯਾਰ। ਤੇ ਜੇ ਇਹ ਚੀਜ਼ਾਂ ਤੁਸੀਂ ਮਾਲ ਦੇ ਵਿੱਚ ਰੱਖੋਗੇ, 2,500-3,000 ਰੁਪਿਆ ਦੇ ਕੇ ਨਿਕਲੋਗੇ ਮਿੱਤਰੋ। ਆ ਜਾਓ ਫਿਰ ਤੁਸੀਂ ਲੁੱਟ ਲਓ ਮੇਲਾ ਅੱਜ। ਮੈਂ ਕਿਹਾ ਭਰਿਆ ਪੂਰਾ ਮੇਲਾ, ਜਿੱਥੇ ਵੀ ਜਾਓਗੇ ਹਰੇਕ ਚੀਜ਼ ਤੁਹਾਨੂੰ ਬ੍ਰਾਂਡ ਮਿਲੂਗੀ। ਬ੍ਰਾਂਡ ਇਹੋ ਜਿਹੀਆਂ ਤੁਹਾਨੂੰ ਸ਼ੋਰੂਮਾਂ ਦੇ ਵਿੱਚ 500 ਨਹੀਂ, 1000 1000 ਨਹੀਂ, 2 3 3000 ਰੁਪਏ ਨੇ ਤੁਹਾਨੂੰ ਮਿਲਦੀਆਂ ਨੇ ਚੀਜ਼ਾਂ। ਕਿਆ ਬਾਤ ਹੈ, ਸਟਿਚ ਲੇਬਰ ਪੂਰਾ ਐ, ਪੂਰਾ ਘੈਂਟ ਚੀਜ਼ ਆ, ਬ੍ਰਾਂਡ ਚੀਜ਼। ਸਿਰਫ ਤੁਹਾਨੂੰ ਇਹ 250-300 ਰੁਪਏ, 300 ਰੁਪਏ ਦੀ ਆਰਾਮ ਨਾਲ ਮਿਲ ਜਾਣੀ ਹੈ।